ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਆਏ ਹੋਏ ਹਾਂ ਮਾਨਸਾ। ਆਹ ਬਾਈ ਦੀ ਝੋਟੀ ਰਿਪੀਟਰ ਸੀ। ਕਿੰਨੇ ਟਾਈਮ ਤੋਂ ਰਿਪੀਟਰ ਸੀ ਬਾਈ?
ਬਾਈ ਸੀਗੀ ਜੀ ਘੱਟੋ ਘੱਟ ਨੌ ਵਾਰੀ ਟੀਕਾ ਭਰਾਤਾ ਸੀ, ਦੋ ਸਾਲ ਹੋ ਗਏ ਜੀ ਮੈਨੂੰ।
ਨੌ ਵਾਰੀ ਬਾਈ ਨੇ ਇਹਦੇ ਟੀਕਾ ਭਰਵਾਤਾ ਸੀ, ਰਿਪੀਟਰ ਸੀ ਬਾਈ। ਸਾਨੂੰ ਕਾਲ ਕੀਤੀ ਸੀ ਲਗਭਗ ਅੱਜ ਤੋਂ ਤਿੰਨ ਮਹੀਨੇ ਪਹਿਲਾਂ, ਤਿੰਨ ਮਹੀਨੇ ਪਹਿਲਾਂ ਕਾਲ ਕੀਤੀ ਸੀ।
ਹਾਂਜੀ ਹਾਂ, ਤਿੰਨ ਮਹੀਨੇ ਪਹਿਲਾਂ।
ਫਿਰ ਅਸੀਂ ਇਹਦਾ ਟ੍ਰੀਟਮੈਂਟ ਕਰਕੇ ਗਏ ਸੀ। ਇੱਕ ਵਾਰੀ ਆਏ ਨਾ ਤੇਰੇ ਕੋਲੇ,
ਹਾਂਜੀ, ਇੱਕ ਵਾਰੀ ਇੱਕ ਵਾਰੀ ਇੱਕ ਵਾਰੀ ਟੀਕਾ ਭਰਿਆ ਜੀ।
ਇੱਕ ਵਾਰੀ ਆਪਾਂ ਟੀਕਾ ਭਰ ਗਏ।
ਹਾਂਜੀ।
ਉਸ ਤੋਂ ਬਾਅਦ ਤੂੰ ਚੈੱਕ ਕਰਾਈ ਫਿਰ ਦੋ ਮਹੀਨੇ ਬਾਅਦ।
ਹਾਂਜੀ, ਦੋ ਮਹੀਨੇ ਚੈੱਕ ਕਰਾਈ ਸੀ।
ਬਾਈ ਨੇ ਦੋ ਮਹੀਨਿਆਂ ਦੀ ਚੈੱਕ ਕਰਾਈ ਕਿਸੇ ਹੋਰ ਡਾਕਟਰ ਤੋਂ, ਦੋ ਮਹੀਨੇ ਦੀ ਇਹ ਗੱਭਣ ਚੈੱਕ ਪਾਸ ਸੀ। ਅੱਜ ਇਹ ਤਿੰਨ ਮਹੀਨਿਆਂ ਦੀ ਹੋ ਗਈ।
ਹਾਂਜੀ, ਤਿੰਨ ਮਹੀਨੇ।
ਇਹਦੇ ਆਪਾਂ ਹਾਈਡਰੋਪ੍ਰੋਜੈਸਟਰੋਨ ਲਾਉਣ ਆਏ ਆ, ਗਰਮੀ ਜ਼ਿਆਦਾ ਆ, ਉਹਦਾ ਕਰਕੇ ਕਈ ਵਾਰੀ ਗਰਮੈਸ਼ ਕਰਕੇ ਦਿੱਕਤ ਆ ਜਾਂਦੀ ਹੈ ਪਸ਼ੂਆਂ 'ਚ, ਉਹਦਾ ਕਰਕੇ ਉਹ ਪ੍ਰੋਜੈਸਟਰੋਨ ਜਿਹੜਾ ਆਉਂਦਾ ਟੀਕਾ ਉਹ ਲਾਉਣ ਆਏ ਆ। ਕਿਵੇਂ ਜਿਹਾ ਮਹਿਸੂਸ ਹੋਇਆ ਬਾਈ?
ਮੈਂ ਜੀ ਬਹੁਤ ਬਹੁਤ ਧੰਨਵਾਦ, ਸਾਨੂੰ ਤਾਂ ਜੀ ਕੱਟਿਆਂ ਵਾਲਿਆਂ ਨੂੰ ਦੇਣੀ ਪਊ।
ਅੱਛਾ,
ਹਾਂ, ਬਹੁਤ ਵਧੀਆ ਜੀ, ਸਾਡਾ ਬਹੁਤ ਵਧੀਆ ਰਿਜ਼ਲਟ ਆਇਆ, ਜਿਵੇਂ ਤੁਹਾਡਾ ਸੁਣਿਆ ਸੀਗਾ ਉਵੇਂ ਰਿਜ਼ਲਟ ਆਇਆ ਜੀ ਸਾਡਾ।
ਉਵੇਂ ਆਇਆ।
ਹਾਂ, ਹੁਣ ਤਾਂਹੀਓ ਤੁਹਾਨੂੰ ਦੁਬਾਰੇ ਸੱਦਿਆ ਜੀ ਗਾਈ ਖਾਤਰ।
ਬਾਕੀ ਜਿਹੜੀ ਉਹ ਗਾਈ ਲੈ ਕੇ ਆਂਦੀ, ਉਹ ਕਿਵੇਂ ਲੈ ਕੇ ਆਇਆ?
ਹਾਂ ਜੀ,
ਜਿਹੜੀ ਗਾਈ ਲਿਆਂਦੀ ਆ ਉਹ?
ਗਾਈ ਵੀ ਫਿਰ ਕਿਵੇਂ ਲੈ ਕੇ ਆਏ?
ਗਾਂ ਵੀ ਤੁਹਾਡੇ ਕਰਕੇ ਲਿਆਂਦੀ ਹੈ ਜੀ ਮੈਂ ਤਾਂ।
ਅੱਛਾ,
ਹਾਂ, ਵੀ ਉੱਥੇ ਹੀ ਕਰਾਵਾਂਗੇ ਸਾਰਾ ਟ੍ਰੀਟਮੈਂਟ ਉਹਦਾ।
ਦੇਖੋ ਬਾਈ,
ਉਹ ਵੀ ਫੁੱਲ ਰਿਪੀਟਰ ਹੈਗੀ, ਫੁੱਲ ਰਿਪੀਟਰ ਵੀ।
ਹੈ ਜੀ, ਹਾਂ ਜੀ, ਉਹ ਵੀ ਰਿਪੀਟਰ ਹੈ ਜੀ ਅੱਠ ਨੌ ਵਾਰੀ।
ਤੇ ਨਾਲੇ ਬਾਈ ਨੂੰ ਜਿਹਨੇ ਦਿੱਤੀ ਆ ਗਾਂ, ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਿੱਦੇ ਗੱਭਣ ਰਹਿ ਗਈ ਸਾਨੂੰ ਵੀਡੀਓ ਬਣਾ ਕੇ ਜ਼ਰੂਰ ਪਾਇਓ ਵੀ ਸਾਡੀ ਗਾਂ ਗੱਭਣ ਰਹਿ ਗਈ, ਵੀ ਸਾਡੇ ਡਾਕਟਰ ਦਾ ਇੱਥੇ ਹੱਥ ਖੜਾ ਕਰਕੇ।
ਹਾਂ, ਵੀ ਸਾਨੂੰ ਦਿਖਾਇਓ ਇੱਕ ਵਾਰੀ। ਹਾਂਜੀ। ਹਾਂ।
ਪਰਮਾਤਮਾ ਕਿਰਪਾ ਕਰੂਗਾ। ਆਪਾਂ ਦੋ ਮਹੀਨੇ ਤਾਂ ਇਹਨੂੰ ਅਜੇ ਛੇੜਦੇ ਨਹੀਂ ਹੈਗੇ ਕਿਉਂਕਿ ਗਰਮੀ ਜ਼ਿਆਦਾ ਹੈ।
ਹਾਂਜੀ।
ਜਦੋਂ ਬਾਰਿਸ਼ਾਂ ਸ਼ੁਰੂ ਹੋ ਗਈਆਂ ਸੱਤਵੇਂ ਮਹੀਨੇ 'ਚ, ਫਿਰ ਆਪਾਂ ਉਹਦਾ ਜਾ ਕੇ ਹੱਲ ਕਰਾਂਗੇ।
ਠੀਕ ਹੈ।
ਹੁਣ ਤਾਂ ਵੈਸੇ ਨਾਰਮਲ ਪਸ਼ੂ ਰਹਿਣ 'ਚ ਦਿੱਕਤ ਆਈ ਜਾਂਦੀ ਹੈ।
ਹਾਂ ਜੀ ਹਾਂ, ਗਰਮੀ ਬਾਹਲੀ ਜ਼ਿਆਦਾ ਹੈ ਟੈਂਪਰੇਚਰ।
ਚਲ ਵਧੀਆ ਗੱਲ ਹੈ, ਤੇਰੀ ਇਹ ਗੱਭਣ ਰਹੇਗੀ।
ਹਾਂ ਜੀ।
ਤੇ ਅੱਜ ਬਾਈ ਕਹਿੰਦਾ ਚੈੱਕ ਕਰਨ ਦੀ ਲੋੜ ਨਹੀਂ, ਦੋ ਮਹੀਨੇ ਹੋ ਗਏ ਅਸੀਂ ਚੈੱਕ ਕਰਾਈ ਹੋਈ ਹੈ, ਤੁਸੀਂ ਇਹਦੇ ਟੀਕਾ ਲਾ ਜਾਓ। ਤੇ ਸਾਡੇ ਮਨ ਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕੋਈ ਇੱਦਾਂ ਦਾ ਰਿਪੀਟਰ ਪਸ਼ੂ ਨਾ ਕਿਸੇ ਦਾ ਰਾਸ ਆਉਂਦਾ। ਬਾਈ ਕੀ ਕਰਦਾ, ਇਹਨੂੰ ਇਹਨੂੰ ਵੱਢਣ ਵਾਲਾ ਨੂੰ ਦਿੰਦਾ, ਕੱਟੂ ਮਾਲ 'ਚ ਜਾਂਦੀ, ਨਾਲੇ ਤਾਂ ਜਾਨਵਰ ਦਾ ਨੁਕਸਾਨ ਹੁੰਦਾ, ਨਾਲੇ ਕਿਤੇ ਨਾ ਕਿਤੇ ਜਾ ਕੇ ਆਪਾਂ ਜੇ ਪੁੰਨ ਪਾਪ ਮੰਨਦੇ ਹਾਂ ਤਾਂ ਇਹ ਪਾਪ ਹੈ ਜਦੋਂ ਆਪਾਂ ਕੱਟਿਆਂ ਨੂੰ ਦੇ ਕੇ ਇਹਦੀ ਮੌਤ ਹੋ ਜਾਂਦੀ ਹੈ, ਇਦੋਂ ਜਾ ਕੇ ਹੋਰ ਤਾਂ ਕੀ ਹੈ ਨਾ।
ਹਾਂ ਜੀ ਹਾਂ, ਜਦੋਂ ਇੰਨੇ ਸ਼ੌਕ ਨਾਲ ਪਾਲੀ ਹੈ ਜੀ ਅਸੀਂ।
ਹੁਣ ਆਪਾਂ ਇਹਦਾ ਇਲਾਜ ਕੀਤਾ, ਚੱਲ ਬਾਕੀ ਕਰਨ ਕਰਾਉਣ ਵਾਲਾ ਤਾਂ ਉਹ ਪਰਮਾਤਮਾ ਹੈ ਨਾ।
ਹਾਂ ਜੀ ਹਾਂ।
ਤੇਰੀ ਗੱਭਣ ਰਹੇਗੀ, ਤੇਰੇ ਜਵਾਕਾਂ ਨੂੰ ਦੁੱਧ ਪਿਆਊਗੀ, ਤੈਨੂੰ ਖੁਸ਼ੀ ਹੈ, ਉਦੋਂ ਦੁੱਗਣੀ ਕਿਤੇ ਸਾਨੂੰ ਖੁਸ਼ੀ ਹੈ ਜਦੋਂ ਕਿਸੇ ਦਾ ਕੋਈ ਪਸ਼ੂ ਰਹਿ ਜਾਂਦਾ ਨਾ, ਸਾਡੇ ਮਨ ਨੂੰ ਬਹੁਤ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ।
ਪਰ ਇੱਕ ਗੱਲ ਹੋਰ ਹੈ ਬਈ ਹੈ ਨਾ, ਵਿੱਚ ਕਈ ਬੰਦੇ ਕਮੈਂਟ ਲਾਉਂਦੇ ਆ, ਆਮ ਪਬਲਿਕ ਨਹੀਂ ਲਾਉਂਦੀ, ਸਾਡੇ ਨੇੜੇ ਤੇੜੇ ਦੇ ਡਾਕਟਰ ਕਈ ਹੈ ਜਿਹੜੇ ਕਮੈਂਟ ਲਾਉਂਦੇ ਆ ਵੀ ਯਾਰ ਫਲਾਣੇ ਥਾਂ ਨਹੀਂ ਰਹੀ, ਤੇ ਅਸੀਂ ਇਹੋ ਜਿਹੇ ਰੱਬ ਤਾਂ ਹੈ ਨਹੀਂ ਵੀ ਸੌ ਦੀਆਂ ਸੌ ਹੀ ਰਹਿੰਦੀਆਂ ਨੇ, ਸਾਥੋਂ ਵੀ ਬਈ ਖਾਲੀ ਰਹਿ ਜਾਂਦੀਆਂ।
ਹਾਂਜੀ ਹਾਂ। ਹਾਂਜੀ।
ਪਰ ਸਾਡਾ ਜਿਹੜਾ ਰਿਜ਼ਲਟ ਹੈ ਅੱਸੀ ਪਰਸੈਂਟ ਤੋਂ ਉੱਤੇ ਹੈ। ਜੇ ਸੌ ਰਿਪੀਟਰ ਦਾ ਅਸੀਂ ਟ੍ਰੀਟਮੈਂਟ ਕਰਦੇ ਹਾਂ ਤਾਂ ਅੱਸੀ ਪਸ਼ੂ ਅਸੀਂ ਗੱਭਣ ਕਰਕੇ ਦਿੰਦੇ ਹਾਂ। ਤੇ ਬਈ ਐਡੇ ਤਾਂ ਅਸੀਂ ਰੱਬ ਹੈ ਨਹੀਂ ਹੈ ਨਾ ਵੀ ਸਾਰੀਆਂ ਦੇ ਸਾਰੀਆਂ, ਕਿਤੇ ਨਾ ਕਿਤੇ ਤਾਂ ਹੋ ਹੀ ਜਾਂਦਾ।
ਨਾ ਹੈਗਾ ਜੀ, ਹੈਗਾ ਜੀ। ਹਾਂ, ਹੋ ਜਾਂਦਾ ਜੀ।
ਤੇ ਜੇ ਸਾਥੋਂ ਨਹੀਂ ਰਹਿੰਦੀਆਂ ਭਰਾਵਾ ਤੁਸੀਂ ਰਖਾ ਲਿਆ ਕਰੋ ਜਿਹੜੇ ਸਾਨੂੰ ਕਮੈਂਟ ਲਾਉਂਦੇ ਹੋ।
ਹੁਣ ਤੁਸੀਂ ਇੱਥੇ ਹੀ ਲਾ ਲਓ ਜੀ, ਆਪਾਂ ਨੇ ਨੌ ਵਾਰੀ ਟੀਕਾ ਭਰਾਤਾ, ਨੌ ਵਾਰੀ ਪੂਰੀ ਫੀਸ ਦਿੱਤੀ ਹੈਗੀ, ਨਾਲੇ ਉਹ ਇੰਨਾ ਮਨ ਖਰਾਬ ਨਾਲੇ।
ਨੌ ਨੌ ਵਾਰੀ ਟੀਕਾ ਭਰਾਇਆ, ਪੰਤਾਲੀ ਸੌ ਰੁਪਈਆ ਤੇਰਾ ਗਿਆ।
ਹਾਂ, ਨਾਲੇ ਫੁੱਲ ਫੀਸ ਦਿੱਤੀ ਜੀ, ਕੋਈ ਕੰਮ ਵੀ ਨਾ ਆਈ ਨਾਲੇ।
ਹਾਂ, ਤੇ ਅਸੀਂ ਉਦੋਂ ਅੱਧੇ ਪੈਸੇ 'ਚ ਤੇਰੀ ਗੱਭਣ ਕਰੀ।
ਹਾਂ, ਨਾਲੇ ਆਪਣਾ ਸਾਲ ਮਰਦਾ ਰਿਹਾ ਜੀ ਪੂਰਾ।
ਉਹੀ ਹੈ ਨਾ, ਨੌ ਬਾਰਾਂ ਜੇ ਤੂੰ ਮਹੀਨੇ ਮਹੀਨੇ ਬਾਅਦ ਨੌ ਮਹੀਨੇ ਗਏ, ਸੌ ਪੂਰਾ ਸਾਲ ਮਰ ਗਿਆ।
ਹਾਂ ਜੀ, ਸਾਲ ਮਰ ਗਿਆ ਪੂਰਾ ਜੀ। ਹਾਂ।
ਚਲੋ ਵਧੀਆ ਗੱਲ ਹੈ।
ਆਪਾਂ ਧੰਨਵਾਦ ਕਰਦੇ ਹਾਂ ਜੀ ਬਹੁਤ ਤੁਹਾਡਾ ਬਹੁਤ ਬਹੁਤ।
ਪਰਮਾਤਮਾ ਦਾ ਵੀਰੇ, ਪਰਮਾਤਮਾ ਕਰਨ ਕਰਾਉਣ ਵਾਲਾ।
ਬਾਈ ਤੇਰਾ ਨਾ ਨੰਬਰ ਬੋਲ ਦੇ ਇੱਕ ਵਾਰੀ, ਨੰਬਰ ਬੋਲ ਦੇ ਤੇਰਾ।
ਨੰਬਰ ਆਪਣਾ ਜੀ ਬਾਹਠ ਅੱਠ ਸੌ ਛੱਤੀ ਅਠਤਾਲੀ ਚਾਰ ਸੌ ਛੱਬੀ।
ਤੇ ਬਾਈ ਖਾਸ ਮਾਨਸਾ ਸ਼ਹਿਰ ਤੋਂ ਆ।
ਬਾਈ ਨੇ ਨਿੱਕਾ ਜਿਹਾ ਫਾਰਮ ਚਲਾਇਆ ਹੋਇਆ ਇੱਕ, ਉਹਦੇ ਕਰਕੇ ਸਾਨੂੰ ਕਾਲ ਕੀਤੀ ਸੀ ਤੇ ਆਏ ਸੀ ਬਾਈ ਆਪਾਂ ਬਾਈ ਕੋਲੇ ਆਪਾਂ ਤਿੰਨ ਮਹੀਨੇ ਪਹਿਲਾਂ।
ਤੇ ਬਾਕੀ ਬਾਈ ਧੰਨਵਾਦ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।